ਹਾਂਜੀ, welcome ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਤੇ। ਹਾਂਜੀ,
ਉੱਚੀਆਂ ਲੰਮੀਆਂ ਟਾਹਲੀਆਂ, ਹਾਂ, ਠੰਡੀ ਜਿਹਨਾਂ ਦੀ ਛਾਂ, ਹਰ ਇੱਕ ਚੀਜ਼ ਬਾਜ਼ਾਰੋਂ ਲੱਭਣੀ, ਨਹੀਂ ਲੱਭਣੀ ਅੰਮਾਂ।
ਓ ਵੈਰੀ ਗੁੱਡ। ਹੋਰ ਸੁਣਾ ਕੋਈ ਇੱਕ ਅੱਧੀ ਯਾਰ।
ਮੀਮ ਮਿੰਨਤ ਕਰਾਂ ਓਸ ਰੱਬ ਅੱਗੇ, ਪੁੱਤਰ ਮਰਨ ਨਾ ਬੁੱਢੜਿਆਂ ਮਾਪਿਆਂ ਦੇ।
ਹਾਏ ਹਾਏ।
ਛੋਟੀ ਨਾਰ ਦਾ ਨਾ ਮਰੇ ਕੌਂਤ ਰੱਬਾ, ਉਮਰ ਗੁਜ਼ਰਦੀ ਆ ਵਿੱਚ ਸਿਆਪਿਆਂ ਦੇ।
Very good.
ਜਿਹੜੀ ਪਹਿਨਣੀ ਸੀ ਨੱਥ ਸੁਹਾਗ ਵਾਲੀ, ਉਹ ਰਹਿ ਗਈ ਆ ਘਰ ਮਾਪਿਆਂ ਦੇ। ਸਰਦਾਰ ਜੀ ਕਾਰੇ ਮੌਤ ਕਰਦੀ, ਉਮਰ ਪਸ ਗਈ ਵਿੱਚ ਸਿਆਪਿਆਂ ਦੇ। ਫੇਰ ਕੀ ਕਹਿੰਦਾ ਅੱਗੇ? ਪੁੱਤਰ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨੂੰ ਲਾਡ ਲਡਾਈਏ ਨਾ। ਪੁੱਤਰ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨੂੰ ਲਾਡ ਲਡਾਈਏ ਨਾ। ਭੈਣਾਂ ਘਰ ਹੋਣ ਜਵਾਨ ਤੇ ਮੁੰਡੇ ਯਾਰ ਬਣਾਈਏ ਨਾ। ਉਹ ਕਹਿੰਦਾ, ਉੱਚੀਆਂ ਲੰਮੀਆਂ ਟਾਹਲੀਆਂ, ਹਾਂ, ਠੰਡੀ ਜਿਹਨਾਂ ਦੀ ਛਾਂ, ਹਰ ਇੱਕ ਚੀਜ਼ ਬਾਜ਼ਾਰੋਂ ਲੱਭਣੀ, ਨਹੀਂ ਲੱਭਣੀ ਅੰਮਾਂ।
ਓ ਵੈਰੀ ਗੁੱਡ। ਹੋਰ ਸੁਣਾ ਕੋਈ ਇੱਕ ਅੱਧੀ ਯਾਰ।
ਮੀਮ ਮਿੰਨਤ ਕਰਾਂ ਓਸ ਰੱਬ ਅੱਗੇ, ਪੁੱਤਰ ਮਰਨ ਨਾ ਬੁੱਢੜਿਆਂ ਮਾਪਿਆਂ ਦੇ।
ਹਾਏ ਹਾਏ।
ਛੋਟੀ ਨਾਰ ਦਾ ਨਾ ਮਰੇ ਕੌਂਤ ਰੱਬਾ, ਉਮਰ ਗੁਜ਼ਰਦੀ ਆ ਵਿੱਚ ਸਿਆਪਿਆਂ ਦੇ।
Very good.
ਜਿਹੜੀ ਪਹਿਨਣੀ ਸੀ ਨੱਥ ਸੁਹਾਗ ਵਾਲੀ, ਉਹ ਰਹਿ ਗਈ ਆ ਘਰ ਮਾਪਿਆਂ ਦੇ। ਸਰਦਾਰ ਜੀ ਕਾਰੇ ਮੌਤ ਕਰਦੀ, ਉਮਰ ਫਸ ਗਈ ਵਿੱਚ ਸਿਆਪਿਆਂ ਦੇ। ਫੇਰ ਕੀ ਕਹਿੰਦਾ ਅੱਗੇ? ਪੁੱਤਰ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨੂੰ ਲਾਡ ਲਡਾਈਏ ਨਾ। ਪੁੱਤਰ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨੂੰ ਲਾਡ ਲਡਾਈਏ ਨਾ। ਭੈਣਾਂ ਘਰ ਹੋਣ ਜਵਾਨ ਤੇ ਮੁੰਡੇ ਯਾਰ ਬਣਾਈਏ ਨਾ।